ਕਹਿੰਦੇ ਹੁਣ ਸ਼ਾਹਪੁਰ ਵਾਲੇ ਕਹਿੰਦੇ ਸਾਡਾ ਹੱਕ ਜ਼ਿਆਦਾ ਹੈ, ਤੂੰ ਸ਼ਾਹਪੁਰ ਰਹਿਣਾ। ਉਹ ਕਹਿੰਦੇ ਨਹੀਂ ਜੀ, ਸਾਡੇ ਪਿੰਡ ਦਾ ਸ਼ਾਹਪੁਰ ਦਾ ਵਾ ਗੁਰਦੀਪ ਸਿੰਘ ਰੰਧਾਵਾ। ਉਹ ਨਾ ਹੋਵੇ ਖਿੱਚ ਕੇ ਮੈਨੂੰ ਉਹੀ ਆਖਣ, ਤੁਸੀਂ ਆਖਿਆ ਕਰੋ ਇਹ ਸਾਡਾ ਹੈ, ਫੇਰ ਗੱਲ ਬਣਨੀ ਜੇ। ਉਹ ਇਹੀ ਕਹੋ ਨਾ, ਇਹ ਕਹਿਣਾ ਪੈਣਾ ਤਾਂ ਹੀ ਬਣੂਗਾ ਨਾ ਮੈਂ ਤੁਹਾਡਾ। ਜੇ ਉਹਨਾਂ ਕਹਤਾ ਸਾਡਾ ਬਣ ਗਿਆ, ਮੈਂ ਫਿਰ ਵੀ ਕਹਿ ਦੇਣਾ ਨਹੀਂ। ਮੈਂ ਕਿਹਾ ਮੈਂ ਤਾਂ ਭਰਾ ਉੱਥੇ ਮੇਰੀ ਜਿਹੜੀ ਜੰਮਣ ਭੋਏ ਹੈ ਉਹ ਮੇਰੀ ਇੱਥੇ ਹੀ ਹੈ ਰੱਤੇ 'ਚ। ਉਹ ਸਾਡਾ ਪੁਰਾਣਾ ਘਰ ਹੁੰਦਾ ਸੀਗਾ ਉੱਥੇ ਮੈਨੂੰ ਦੱਸਦੇ ਬਜ਼ੁਰਗ ਕਿ ਮੈਂ 2 ਕੁ ਮਹੀਨੇ ਦਾ ਜਦੋਂ ਦਾਦਾ ਜੀ ਉੱਥੇ ਜਿੱਥੇ ਸਾਡੇ ਖੇਤ ਨੇ ਉੱਥੇ ਉਹਨਾਂ ਆਪਣਾ ਰੈਣ ਬਸੇਰਾ ਬਣਾਇਆ। ਉਦੋਂ ਮੈਂ ਇੱਥੋਂ 2 ਮਹੀਨੇ ਦਾ ਜਦੋਂ ਮੈਨੂੰ ਛੋਟੇ ਜਿਹੇ ਨੂੰ ਉੱਥੇ ਲੈ ਕੇ ਗਏ, ਤਾਂ ਫਿਰ ਮੇਰੀ ਜਨਮ ਸਥਾਨ ਜਿਹੜਾ ਉਹ ਰੱਤਾ ਹੀ ਹੈ। ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਕਿ ਮੈਂ ਰੱਤੇ ਦਾ ਹਾਂ। ਆਪਾਂ ਵੱਖ-ਵੱਖ ਪਾਰਟੀਆਂ 'ਚ ਰਹੇ ਹਾਂ, ਕੋਈ ਅਕਾਲੀਆਂ 'ਚ ਰਿਹਾ, ਕੋਈ ਕਾਂਗਰਸ 'ਚ ਰਿਹਾ। ਬੜੀ ਲੋਕਾਂ ਨੇ ਸੇਵਾ ਕੀਤੀ ਆਪੋ ਆਪਣੀ ਪਾਰਟੀਆਂ 'ਚ ਰਹਿ ਕੇ। ਪਰ ਪਾਰਟੀਆਂ ਤੁਸੀਂ ਸਾਰੀਆਂ ਹੀ ਦੇਖੀਆਂ ਨੇ, ਪਰ ਆਮ ਆਦਮੀ ਪਾਰਟੀ 2 ਸਾਲ ਹੋਏ ਆਮ ਆਦਮੀ ਪਾਰਟੀ ਨੂੰ ਆਇਆ। ਮੈਂ ਅੱਜ ਪਿੰਡਾਂ ਪਿੰਡਾਂ 'ਚ ਜਾਣ ਡਿਆ, ਐਸੇ ਤਰ੍ਹਾਂ ਹੀ ਸਾਰੇ ਪਿੰਡਾਂ 'ਚ ਲੋਕ ਆਮ ਆਦਮੀ ਪਾਰਟੀ ਨਾਲ ਚੱਲ ਰਹੇ, ਐਸੇ ਤਰ੍ਹਾਂ ਹੀ ਸਾਰਾ ਸਾਰਾ ਪਿੰਡ ਹੀ ਹੈ। ਮੈਨੂੰ ਇੱਥੋਂ ਤੱਕ ਕਹਿੰਦੇ ਕਿ ਤੂੰ ਹੁਣ ਜਿਹੜੀ ਪਿਛਲੀ ਵਾਰੀ ਸਾਡੇ ਕੋਲ ਗਲਤੀ ਹੋ ਗਈ ਹੈ, ਅਸੀਂ ਨਹੀਂ ਵੋਟਾਂ ਪਾ ਸਕੇ, ਪਰ ਤੈਨੂੰ ਇਸ ਵਾਰੀ 24 'ਚ ਦੱਸਾਂਗੇ ਕਿ ਵੋਟਾਂ ਆਮ ਆਦਮੀ ਪਾਰਟੀ ਨੂੰ ਕਿੱਦਾਂ ਪੈਂਦੀਆਂ ਨੇ। ਇਹ ਲੋਕ ਕਹਿੰਦੇ ਨੇ। ਮੈਂ 2 ਸਾਲਾਂ 'ਚ ਲੋਕਾਂ 'ਚ ਪਿਆਰ ਕਮਾਇਆ, ਮੈਂ ਦੁੱਖ ਸੁੱਖ ਦਾ ਭਾਈਵਾਲ ਬਣਦਾ ਰਿਹਾ, ਲੋਕ ਤਾਂ ਤੁਰੇ ਨੇ ਮੇਰੇ ਨਾਲ। ਇਸ ਕਰਕੇ 2 ਸਾਲ ਦਾ ਰਿਪੋਰਟ ਕਾਰਡ ਲੋਕਾਂ 'ਚ ਲੈ ਕੇ ਗਿਆ। ਅਸੀਂ ਇਲੈਕਸ਼ਨ ਲੜਨ ਤੋਂ ਪਹਿਲਾਂ ਵੀ ਕਹਿੰਦੇ ਸੀ ਕਿ ਅਸੀਂ ਹਰ ਚੀਜ਼ ਦੀ ਗਰੰਟੀ ਦਿੰਦੇ ਹਾਂ ਕਿ ਗਰੰਟੀ ਨਾਲ ਕੰਮ ਕਰਾਂਗੇ। ਅਸੀਂ ਸਭ ਤੋਂ ਪਹਿਲਾਂ ਕਿਹਾ ਕਿ ਸਰਕਾਰ ਬਣਨ ਤੋਂ ਬਾਅਦ 3 ਮਹੀਨੇ ਬਣਨ ਤੋਂ ਬਾਅਦ ਸਾਰੇ ਪੰਜਾਬ 'ਚ 600 ਯੂਨਿਟ ਬਿਜਲੀ ਜਿਹੜੀ ਫ੍ਰੀ ਕੀਤੀ ਹੈ। ਮੇਰੇ ਖਿਆਲ ਤੁਹਾਡੇ 90 ਕੀ 100% ਲੋਕਾਂ ਨੂੰ ਕਿਸੇ ਨੂੰ ਬਿੱਲ ਨਹੀਂ ਆਉਂਦਾ ਹੋਣਾ ਪਿੰਡ 'ਚ। ਆਉਂਦਾ ਕਿਸੇ ਨੂੰ? ਲਗਭਗ 14-14, 15-15 ਘੰਟੇ ਟਿਊਬਲਾਂ ਨੂੰ ਲਾਈਟ ਦਿੰਦੇ ਆ, ਅੱਜ ਵੀ ਦੇ ਰਹੇ ਆ। 4-5 ਦਿਨ ਲਾਈਟ ਅਸੀਂ ਬੰਦ ਕੀਤੀ ਜਦੋਂ ਕਣਕ ਦੀ ਵਾਢੀ, ਉਸ ਤੋਂ ਬਾਅਦ ਲਗਾਤਾਰ ਨਿਰਵਿਘਨ ਬੱਤੀ ਜਿਹੜੀ ਆ ਉਹ ਵੀ ਜ਼ਿਮੀਂਦਾਰਾਂ ਨੂੰ ਦਿੰਦੇ ਆ। ਅਸੀਂ ਰਹੇ ਆ, ਮੈਂ ਵੀ ਜ਼ਿਮੀਂਦਾਰਾ ਕਰਦਾ ਆ। ਦੇਖਿਆ ਕਿ ਪਿੱਛੇ ਲੋਕਾਂ ਪਨੀਰੀਆਂ ਬੀਜਣੀਆਂ ਹੁੰਦੀਆਂ ਸੀ ਤਾਂ ਪਨੀਰੀਆਂ ਸੜ ਜਾਂਦੀਆਂ, ਜਨਰੇਟਰ ਸਰਾਣੇ ਰੱਖ ਲੋਕੀ ਬੀਜਦੇ, ਤਾਂ ਜਿੰਨਾ ਕੋਲ ਜਨਰੇਟਰ ਨਹੀਂ ਉਹਨਾਂ ਦੋ ਦੋ ਵਾਰੀ ਸਾੜ ਕੇ ਬੀਜਣੀ ਆ। ਹੁਣ ਤਾਂ ਨਹੀਂ ਲੋੜ ਪੈਂਦੀ। ਇਹ ਆਮ ਆਦਮੀ ਪਾਰਟੀ। ਤੁਸੀਂ ਜਾਣਦੇ ਹੋ ਡੇਰਾ ਬਾਬਾ ਨਾਨਕ 'ਚ ਹਸਪਤਾਲ 'ਚ ਅੱਗੇ ਅਸੀਂ ਛੋਟੇ ਹੁੰਦੇ ਵੇਖਦੇ ਹਾਂ ਕਿੰਨੇ ਜਣਾਂ ਨੂੰ ਪੈਰਾਸੀਟਾਮੋਲ ਦਾ ਇੱਕੋ ਪੱਤਾ ਮਿਲਦਾ ਹੁੰਦਾ, ਜਦੋਂ ਮਰਜ਼ੀ ਬਿਮਾਰੀ ਹੋਵੇ ਉਹਨਾਂ ਪੈਰਾਸੀਟਾਮੋਲ ਹੀ ਦੇਣਾ। ਮਿਲਦੀ ਮੈਡੀਸਨ ਕਿ ਨਹੀਂ ਮਿਲਦੀ ਹਸਪਤਾਲਾਂ 'ਚ? ਹੁੰਦੇ ਟੈਸਟ ਫ੍ਰੀ ਨਹੀਂ ਹੁੰਦੇ? ਲੈਂਦਾ ਪੈਸਾ ਕੋਈ ਹਸਪਤਾਲ ਥਾਣਿਆਂ 'ਚ ਚੱਲਦਾ? ਤਾਂ ਜਦੋਂ ਕਾਂਗਰਸ ਅਕਾਲੀ ਰਹੇ ਤਾਂ ਸ਼ਰੇਆਮ ਪੈਸੇ ਚੱਲਦੇ, ਪੈਸੇ ਤੋਂ ਬਗੈਰ ਤਾਂ ਕੋਈ ਕੰਮ ਹੀ ਨਹੀਂ ਹੁੰਦਾ। ਅਸੀਂ ਵੀ ਰਹੇ ਹਾਂ, ਸਾਨੂੰ ਵੀ ਪਤਾ, ਥਾਣੇ ਵਿਕਦੇ, ਕਚਹਿਰੀਆਂ ਵਿਕਦੀਆਂ, ਚੌਂਕੀਆਂ ਵਿਕਦੀਆਂ, ਬਿਜਲੀ ਘਰ ਵਿਕਦੇ, ਸੌਦੇ ਹੁੰਦੇ। ਹੁਣ ਸੌਦੇ ਹੋਣੋਂ ਹਟ ਗਏ ਨੇ। ਕੋਈ ਐਸਐਚਓ ਲੱਗ ਜੇ, ਕੋਈ ਦੂਜਾ ਡਿਪਟੀ ਲੱਗ ਜੇ, ਮਤਲਬ ਨਹੀਂ ਕੋਈ ਕਿਸੇ ਕੋਲੋਂ ਪੈਸਾ ਲੈ ਜੇ। ਤੁਸੀਂ ਇੰਨੇ ਜਣੇ 2 ਸਾਲ ਹੋ ਗਏ ਸਰਕਾਰ ਬਣੀ ਨੂੰ, ਤੁਹਾਡੇ ਚੋਂ ਇੱਕ ਬੰਦਾ ਉੱਠ ਕੇ ਕਹਿ ਦੇ ਕਿ ਅਸੀਂ ਫਲਾਣੇ ਅਫਸਰ ਨੂੰ ਫਲਾਣਾ ਪੈਸਾ ਦੇ ਕੇ ਕੰਮ ਕਰਾਇਆ, ਨੰਗੇ ਪੈਰੀਂ ਤੁਹਾਡਾ ਪੈਸਾ ਮੋੜਨ ਆਏਗਾ, ਨੰਗੇ ਪੈਰੀਂ। ਇਹ ਖੂਨ ਕਿਹਦਾ ਪਤਾ ਨਾ ਤੁਹਾਨੂੰ? ਪਤਾ ਨਾ ਖੂਨ ਮੇਰੇ ਦਾ? ਇਹੋ ਜਿਹਾ ਕੰਮ ਨਹੀਂ ਕਰਨਾ। ਜੇ ਪ੍ਰਮਾਤਮਾ ਨੇ ਸ਼ੋਹਰਤ ਦਿੱਤੀ ਹੈ ਤਾਂ ਸੇਵਾ ਕਰਕੇ ਵਿਖਾਉਣੀ ਲੋਕਾਂ ਨੂੰ। ਇਹਨੂੰ ਸੇਵਾ ਕਹਿੰਦੇ ਨੇ, ਐਦਾਂ ਸੇਵਾ ਕੀਤੀ ਜਾਂਦੀ ਹੈ ਕਿਸੇ ਦੀ। ਘਰ ਭਰਨੇ ਆਉਂਦੇ ਹੁਣ ਨੂੰ ਮੈਂ ਵੀ ਲੋਕੀ ਤਾਂ ਲੀਡਰ ਬਣਦੇ ਨੇ, ਉਹ ਤਾਂ 2-3, 6 ਮਹੀਨਿਆਂ 'ਚ ਸਭ ਕੁਝ ਭਰ ਭੁਰ ਲੈਂਦੇ ਨੇ, ਪਰ ਇਹ ਕੰਮ ਨਹੀਂ ਕਰਨਾ। ਲੋਕਾਂ ਦੀ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ, ਲੋਕਾਂ ਦੀ ਸੇਵਾ ਕਰਕੇ ਦੱਸਣੀ ਹੈ ਕਿ ਹਰਵੰਤ ਸਿੰਘ ਦੀ ਔਲਾਦ ਨਿਕਲੀ ਹੈ ਤੇ ਹਰਵੰਤ ਸਿੰਘ ਦੀ ਔਲਾਦ ਨੇ ਆਹ ਲੋਕਾਂ ਦੀ ਸੇਵਾ ਕੀਤੀ ਹੈ। ਮੈਂ ਆਪਣੇ ਪਿਓ ਦੇ ਨਾਂ ਨੂੰ ਨਾ ਦਾਗ ਨਹੀਂ ਲੱਗਣ ਦੇਣਾ। ਸਾਰੇ ਜਾਣਦੇ ਮੇਰੇ ਪਿਓ ਦੇ ਕਿਰਦਾਰ ਨੂੰ ਕਿੱਦਾਂ ਦਾ ਸੀਗਾ, ਕੋਈ ਭੁਲੇਖਾ ਤਾਂ ਨਹੀਂ। ਤੁਸੀਂ ਤਾਂ ਆਪਣੇ ਬੈਠੇ ਹੋ, ਆਪਣੇ ਬੈਠੇ ਹੋ ਨਾ। ਜਿੰਨਾ ਚਿਰ ਵੀ ਉਹਨਾਂ ਸੇਵਾ ਕੀਤੀ ਹੈ ਪਿੰਡ ਦੀ, ਜਿੰਨਾ ਚਿਰ ਪ੍ਰਮਾਤਮਾ ਨੇ ਉਹਨਾਂ ਕੋਲ ਸੇਵਾ ਲਈ ਹੈ, ਅੱਜ ਸਾਡਾ ਫਖਰ ਨਾਲ ਸਿਰ ਉੱਚਾ ਹੁੰਦਾ। ਲੋਕਾਂ ਦੇ 30-35 ਸਾਲ ਹੋ ਗਏ ਸਾਡੇ ਫਾਦਰ ਸਾਹਿਬ ਨੂੰ ਪੂਰੇ ਹੋਇਆਂ ਨੂੰ, ਲੋਕੀ ਘਰ ਦੇ ਜੀ ਭੁੱਲ ਜਾਂਦੇ ਨੇ, ਸਾਨੂੰ ਜਿਨ੍ਹਾਂ ਨੇ ਜਾਇਦਾਦਾਂ ਸਾਂਭ ਲਈਆਂ ਸਾਨੂੰ ਚੇਤਾ ਨਹੀਂ। ਅੱਜ ਵੀ ਲੋਕੀ ਕਹਿ ਦਿੰਦੇ ਨੇ ਕਿ ਆਹ ਹਰਵੰਤ ਸਿੰਘ ਦਾ ਮੁੰਡਾ ਫਿਰਦਾ ਈ, ਐਦਾਂ ਲੋਕੀ ਮੈਨੂੰ ਕਹਿੰਦੇ ਨੇ ਪਿੰਡਾਂ 'ਚ ਆਂਹਦੇ ਆ, ਮੈਨੂੰ ਨਾਂ ਅੱਜ ਵੀ ਨਹੀਂ ਲੈਂਦੇ, ਮੈਨੂੰ ਕਹਿੰਦੇ ਹਰਵੰਤ ਸਿੰਘ ਦਾ ਮੁੰਡਾ ਫਿਰਦਾ ਰੱਤੇ ਵਾਲੇ, ਹਰਵੰਤ ਸਿੰਘ ਦਾ ਮੁੰਡਾ ਫਿਰਦਾ ਇਲਾਕੇ 'ਚ। ਕਿੰਨਾ ਉੱਚਾ ਨਾਂ ਹੁੰਦਾ ਮੇਰੇ ਫਾਦਰ ਦਾ ਜਦੋਂ ਕੋਈ ਇਹ ਕਹਿ ਕੇ ਮੈਨੂੰ ਬੁਲਾਉਂਦਾ ਕਿ ਹਰਵੰਤ ਸਿੰਘ ਦਾ ਮੁੰਡਾ। ਇਹ ਛੋਟੀਆਂ ਗੱਲਾਂ? ਇਸ ਕਰਕੇ ਭਰਾਓ, ਕੰਮਾਂ ਦੀ ਤੁਸੀਂ ਟੈਨਸ਼ਨ ਮੁਕਾ ਲਓ, ਕੰਮਾਂ ਕੁੰਮਾਂ ਦੀ ਕੋਈ ਪਰਵਾਹ ਨਹੀਂ। ਸਰਕਾਰ ਸਾਡੀ ਹੈ, ਕੰਮ ਤੁਹਾਡੇ ਸਾਰਿਆਂ ਦੇ ਹੋਣੇ। ਇਹ ਨਹੀਂ ਵੀ ਮੈਂ ਕਿਸੇ ਨਾਲ ਇਹ ਕਹਿਣਾ ਕਿ ਉਹ ਮੇਰਾ ਬਹੁਤਾ ਨੇੜੇ, ਉਹਦਾ ਬਹੁਤ ਪਹਿਲਾਂ ਕਰ ਦਿੰਦਾ। ਇਹ ਨਹੀਂ ਮੈਂ ਕਰਦਾ ਕਿਸੇ ਨੂੰ, ਭਾਵੇਂ ਜੋ ਮਰਜ਼ੀ ਹੁੰਦਾ ਰਹੇ। ਮੈਂ ਤਾਂ ਉਹ ਕੰਮ ਕਰਨਾ ਹੈ ਜਿਹਦਾ ਹੱਕ ਬਣਦਾ, ਉਹਦਾ ਕੰਮ ਕਰਨਾ, ਜਿਹਦਾ ਹੱਕ ਨਹੀਂ ਬਣਦਾ ਮੈਂ। ਮੇਰੇ ਭਤੀਜੇ ਦਾ ਅੱਧਾ ਨੰਬਰ ਸਬ ਇੰਸਪੈਕਟਰ ਚੋਂ ਰਹਿ ਗਿਆ, ਡਾਕਟਰ ਦਾ ਮੁੰਡਾ।
ਮੈਨੂੰ ਕਹਿੰਦਾ, ਚਾਚਾ ਜੀ, ਮੈਂ ਅੱਧਾ ਨੰਬਰ ਆ ਮੇਰਾ ਘੱਟ ਮੈਰਿਟ ਚੋਂ। ਮੈਂ ਕਿਹਾ, ਇਹ ਪੁੱਤ ਕੰਮ ਨਹੀਂ ਹੋਣਾ, ਤੇਰੀ ਮੈਂ ਸਿਫਾਰਸ਼ ਆਪਣੇ ਮੂੰਹ ਨਾਲ ਨਹੀਂ ਉਹ ਕਰ ਸਕਦਾ ਕਿ ਇਹਦਾ ਅੱਧਾ ਨੰਬਰ ਲਾ ਕੇ ਤੇ ਕਿਸੇ ਦਾ ਤੇਰੇ ਤੋਂ ਥੱਲੇ ਕਰ। ਮੈਂ ਕਿਹਾ, ਮੇਰਾ ਮੈਂ ਕਿਹਾ, ਮੈਂ ਕਹਿਣਾ ਹੀ ਨਹੀਂ ਕਿਸੇ ਨੂੰ, ਮਿਹਨਤ ਕਰ ਤਾਂ ਦੁਬਾਰਾ ਫੇਰ ਟੈਸਟ ਹੋਣਾ, ਫੇਰ ਦੇ ਲੈ। ਮੈਂ ਕਿਹਾ, ਮੈਂ ਇਹ ਕੰਮ ਨਹੀਂ ਕਰ ਸਕਦਾ, ਮੇਰੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ। ਇਸ ਕਰਕੇ ਮੈਂ ਉਹ ਕੰਮ ਬਿਲਕੁਲ ਨਹੀਂ ਕਰਨਾ ਕਿ ਜਿਹਦੇ ਨਾਲ ਮੇਰੇ ਘਰ ਨੂੰ ਫਾਇਦਾ ਹੋਵੇ ਤੇ ਅਗਲੇ ਦੇ ਘਰ ਦਾ ਨੁਕਸਾਨ ਹੋਵੇ। ਇਹ ਨਹੀਂ ਕੰਮ ਕਰ ਸਕਦਾ। ਇਸ ਕਰਕੇ ਮੈਨੂੰ ਬੜੀ ਖੁਸ਼ੀ ਹੈ, ਮੈਂ ਅੱਜ ਆਪਣੇ ਪਰਿਵਾਰ 'ਚ ਆਇਆ। ਬੜੀਆਂ ਪੁਰਾਣੀਆਂ ਪੁਰਾਣੀਆਂ ਸਾਂਝਾਂ ਨੇ, ਪੁਰਾਣਾ ਇੱਕੋ ਹੀ ਪਰਿਵਾਰ ਹੈ ਸਾਡਾ, ਇਹਦੇ 'ਚ ਕੋਈ ਫਰਕ ਤੇ ਨਹੀਂ। ਥੋੜਾ ਪਿੱਛੇ ਜੇ ਪਤਾ ਨਹੀਂ ਇਹਨੂੰ ਕੀ ਮੇਰੇ ਨਾਲ ਅਲਰਜੀ ਹੋ ਗਈ ਇਲੈਕਸ਼ਨ 'ਚ, ਉਦੋਂ ਇਹਨਾਂ ਥੋੜਾ ਜਿਹਾ ਮੇਰੇ ਤੋਂ ਮੂੰਹ ਵੱਟ ਵੁੱਟ ਲਿਆ ਇਹਨਾਂ ਨੇ। ਮੈਂ ਬਥੇਰਾ ਕਿਹਾ, ਮੈਂ ਕਿਹਾ ਆ ਜਾਓ, ਇਹ ਤਾਂ ਕਿਤੇ ਤੁਹਾਡੇ ਬਜ਼ੁਰਗਾਂ ਦੀ ਸੇਵਾ ਪੁਰਾਣੀ, ਕਿਤੇ ਤੁਹਾਡੇ ਬਜ਼ੁਰਗਾਂ ਨੇ ਪਤਾ ਨਹੀਂ ਕਿੰਨੇ ਕਿਤੇ ਸੇਵਾ ਕੀਤੀ ਹੋਊਗੀ ਪਿੰਡ 'ਚ। ਜ਼ਰੂਰੀ ਨਹੀਂ ਮੇਰੇ ਪਰਿਵਾਰ ਨੇ, ਪਿੰਡ 'ਚ ਵੀ ਕਿਸੇ ਨੇ ਸੇਵਾ ਕੀਤੀ ਹੋਊਗੀ। ਜਿਹੜੀ ਅੱਜ ਤੁਹਾਨੂੰ ਇਹ ਸ਼ੋਹਰਤ ਪੰਜਾਬ 'ਚ ਮਿਲੀ ਹੈ, ਉਹ ਉਸ ਪਾਰਟੀ ਦੀ ਟਿਕਟ ਮਿਲੀ ਸੀ ਜਿਹਦੇ 92 ਐਮਐਲਏ ਬਣੇ ਆ ਪੰਜਾਬ, ਉਸ ਪਾਰਟੀ ਦੀ ਟਿਕਟ ਮੈਨੂੰ ਮਿਲੀ। ਕੋਈ ਐਵੇਂ ਐਵੇਂ ਪਾਰਟੀ ਦੀ ਟਿਕਟ ਨਹੀਂ ਮਿਲੀ। ਅੱਜ ਪ੍ਰਮਾਤਮਾ ਦੀ ਕਿਰਪਾ ਨਾਲ ਪੰਜਾਬ ਦੀ ਚੇਅਰਮੈਨੀ ਵੀ ਮੇਰੇ ਕੋਲ ਹੈ ਇੰਡਸਟਰੀ ਡਿਪਾਰਟਮੈਂਟ ਦੀ, ਹਲਕਾ ਇੰਚਾਰਜ ਵੀ ਪਾਰਟੀ ਨੇ ਲਾਇਆ, ਪਰ ਸਾਫ਼ ਨੀਤ ਨਾਲ ਕੰਮ ਕੀਤਾ ਤਾਂ ਲਾਇਆ। ਜੇ ਮੇਰੇ ਮਨ 'ਚ ਖੋਟ ਹੁੰਦੀ, ਕੁਛ ਨਹੀਂ ਲਾਉਣਾ, ਕਿਸੇ ਨੇ ਨਹੀਂ ਲਾਉਣਾ। ਇਸ ਕਰਕੇ ਤੁਸੀਂ ਮੇਰੇ ਤੋਂ ਉਮੀਦ ਰੱਖਿਓ ਕਿ ਮੈਂ ਜਿੰਨੇ ਜੋਗਾ ਹੋਵਾਂਗਾ, ਮੈਂ ਤੁਹਾਡਾ ਕੋਈ ਕੰਮ ਨਹੀਂ ਰੁਕਣ ਦੇਣਾ, ਕੋਈ ਕੰਮ। ਹੁਣ ਮੈਨੂੰ ਦੱਸੋ, ਕਦੀ ਕੋਈ ਜੇਈ ਪਿੰਡ 'ਚ ਵੜਿਆ? ਕਦੀ ਐਨਫੋਰਸਮੈਂਟ ਆਈ ਹੈ? ਆ ਕ੍ਰਿਸਚਨ ਭਾਈਚਾਰਾ ਬੈਠਾ ਹੈ, ਮੈਨੂੰ ਨਹੀਂ ਲੱਗਦਾ ਬਹੁਤਿਆਂ ਕੋਲ ਤਾਂ ਬਿੱਲ ਹੀ ਨਹੀਂ ਤਰਦੇ। ਆ ਗਰਮੀਆਂ 'ਚ ਬਹੁਤਿਆਂ ਦੀਆਂ ਕੁੰਡੀਆਂ ਵਿਚਾਰਿਆਂ ਦੇ ਲਾਏ, ਮੀਟਰ ਹੀ ਲੱਥੇ ਰਹਿੰਦੇ ਸੀਗੇ। ਹੁਣ ਤਾਂ ਨਹੀਂ ਆਉਂਦਾ ਕੋਈ ਕੁੰਡੀਆਂ ਕੰਡੀਆਂ ਲਾਉਣ, ਹੁਣ ਤਾਂ ਨਹੀਂ ਪਿੰਡ 'ਚ ਕੋਈ ਫਿਰਦਾ। ਹੁਣ ਤਾਂ ਹੋਰ ਹੀ ਕੰਮ ਕਰ ਲਿਆ ਹੈ। 600 ਯੂਨਿਟ ਫ੍ਰੀ ਕੀਤੀ ਹੈ ਤੇ ਮੁੰਡੇ ਦਾ ਮੀਟਰ ਲਾ ਕੇ ਵੱਖਰਾ ਲਵਾ ਲਿਆ, ਉਹਨੇ 1200 ਯੂਨਿਟ ਕਰ ਲਈ। ਉਹ ਸਾਰੇ ਕਹਿੰਦੇ ਅੱਡ ਹੋ ਗਿਆ ਮੁੰਡਾ। ਮੈਂ ਅੱਡ ਉੱਡ ਤੁਸੀਂ ਕੋਈ ਨਹੀਂ ਕੀਤਾ, ਤੁਸੀਂ ਤਾਂ 600 ਯੂਨਿਟ ਹੋਰ ਫ੍ਰੀ ਲੈਣੀ ਤਾਂ ਮੀਟਰ ਇੱਕ ਹੋਰ ਲਾ ਕੇ ਕੱਟ ਲਿਆ। ਇਹੋ ਗੱਲ ਕੋਈ ਗੱਲ ਨਹੀਂ, ਭਾਵੇਂ ਤਿੰਨ ਤਿੰਨ ਲਾਓ, ਚਾਰ ਚਾਰ ਲਾਓ। ਜਦੋਂ ਮੁੰਡੇ ਦੋ ਨੇ ਤਾਂ ਉਹਨਾਂ ਅੱਡ ਅੱਜ ਨਾ ਹੋਵੇ ਤਾਂ ਕੱਲ੍ਹ ਹੋ ਜਾਏਗਾ। ਜਦੋਂ ਆਪਾਂ ਮੀਟਰ ਲਵਾ ਹੀ ਲਿਆ, ਉਹਦੇ ਪਰ ਅੱਡ ਤੇ ਹੋਣਾ ਹੀ ਹੈ। ਇਸ ਕਰਕੇ ਭਰਾ, ਮੈਨੂੰ ਬੜੀ ਖੁਸ਼ੀ ਆ। ਸੱਚੀ ਗੱਲ ਪੁੱਛਦੇ ਹੋ, ਮੇਰੀ ਅਖੀਰਲੀ ਮੇਰੀ ਮੀਟਿੰਗ ਜੇ, ਮੇਰੀ ਸਾਰੇ ਦਿਨ ਦੀ ਥਕਾਵਟ ਲੱਥ ਗਈ ਅੱਜ, ਸਾਰੇ ਦਿਨ ਦੀ।
ਮੈਂ ਚਾਚੇ 7 ਵਜੇ ਲੋਕਾਂ ਨੂੰ ਮਿਲਣਾ ਸ਼ੁਰੂ ਕਰਦਾ ਸਵੇਰੇ 7 ਵਜੇ ਨੂੰ। ਕੀ ਟਾਈਮ ਹੋ ਗਿਆ ਹੁਣ? 13-14 ਘੰਟੇ ਰੋਜ਼ ਲੋਕਾਂ ਨੂੰ ਮਿਲਦਾ, 13-14 ਨਿਰਵਿਘਨ, ਕੋਈ ਐਤਵਾਰ ਨਹੀਂ ਛੁੱਟੀ, ਕੁਛ ਨਹੀਂ ਹੁੰਦਾ। ਮੈਨੂੰ ਇੰਨਾ ਹੀ ਬੜਾ ਹੁੰਦਾ ਯਾਰ, ਕੋਈ ਚੱਲ ਕੇ ਮੇਰੇ ਘਰ ਆਇਆ, ਕੋਈ ਮੇਰੇ ਕੋਲ ਉਮੀਦ ਨਾਲ ਆਇਆ, ਤੇ ਜੇ ਉਹ ਮੇਰੇ ਕੋਲ ਇੰਨੀ ਉਮੀਦ ਨਾਲ ਆਇਆ ਤਾਂ ਮੈਨੂੰ ਮਿਲਦਿਆਂ ਕਿੰਨਾ ਕੁ ਭਾਰ ਹੈ। ਚਾਹ ਪਾਣੀ ਜਿੰਨੇ ਜੋਗਾ ਹੈਗਾ ਪਿਆਉਣਾ, ਪਾਣੀ ਤਾਣੀ ਚਾਹ ਪਾਣੀ ਪਿਆ ਦਈਦਾ। ਮੈਂ ਕਿਹਾ ਭਰਾ ਜਿੰਨਾ ਕੁ ਕੰਮ ਹੁੰਦਾ ਦੱਸ ਦੇ। ਪਰ ਇੱਕ ਮੈਨੂੰ ਦੱਸਿਓ ਪਿੰਡ ਵਾਲਿਓ, ਕਿਤੇ ਤੁਹਾਨੂੰ ਇਹ ਉਲਾਂਭਾ ਮਿਲ ਜੇ, ਕੋਈ ਬੰਦਾ ਕਹਿ ਦੇ ਕਿ ਗੁਰਦੀਪ ਸਿੰਘ ਨੇ, ਤੁਹਾਡੇ ਪੁੱਤ ਨੇ, ਤੁਹਾਡੇ ਭਤੀਜੇ ਨੇ ਫਲਾਣੇ ਥਾਂ ਗਲਤ ਕੀਤਾ, ਫਲਾਣੇ ਥਾਂ ਠੱਗੀ ਮਾਰ ਕੇ ਲੈ ਗਿਆ, ਤੇ ਮੈਨੂੰ ਦੱਸ ਦਿਓ ਕਿ ਤੇਰਾ ਫਲਾਣੇ ਥਾਂ ਨਾਂ ਲੱਗਦਾ ਹੈ। ਇਹ ਤੁਹਾਡੀ ਜ਼ਿੰਮੇਵਾਰੀ, ਤੁਹਾਨੂੰ ਲੋਕਾਂ ਨੇ ਪਹਿਲਾਂ ਉਲਾਂਭਾ ਦੇਣਾ ਮੇਰੇ ਨਾਲੋਂ। ਇਸ ਕਰਕੇ ਚੰਗੇ ਸਮੇਂ ਦੀ ਉਮੀਦ ਦੇ ਟਾਈਮ ਰੱਖਿਓ ਕਿ ਚੰਗਾ ਸਮਾਂ ਹੋਰ ਆਏਗਾ ਤੁਹਾਡੇ ਤੇ। ਇੰਨਾ ਹੀ ਕਹਿੰਦਾ ਮੈਂ ਬਹੁਤ ਖੁਸ਼ ਹਾਂ ਤੁਹਾਡਾ ਫੇਰ ਇੱਥੇ ਆਉਣ ਤੇ। ਸਾਰਿਆਂ ਦਾ ਧੰਨਵਾਦ। ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।